ਆਓ ਜਿਹੜੇ ਬ੍ਰਹਮ ਗਿਆਨੀ ਗੁਰਸਿੱਖ ਨੇ ਨਾ, ਜਾਂ ਤਤਵੇਤੇ ਮਹਾਂਪੁਰਸ਼ ਨੇ, ਆਰਫ ਕਿਹਾ ਜਾਂਦਾ ਜੀ ਇਹਨਾਂ ਨੂੰ, ਉਹਨਾਂ ਦੀ ਚਰਨਾਂ ਦੀ ਧੂੜੀ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਨਕਰਮਾਂ ਨੂੰ ਨਹੀਂ ਮਿਲਦੀ। ਉਹ ਤਰਕ ਕਰ ਲੈਂਦੇ ਨੇ। ਬ੍ਰਹਮ ਗਿਆਨੀ ਮਹਾਂਪੁਰਸ਼ ਤੇ ਹਰ ਇੱਕ ਦੀ ਸ਼ਰਧਾ ਨਹੀਂ ਆ ਸਕਦੀ। ਕਿਉਂ ਨਹੀਂ ਆ ਸਕਦੀ? ਉਹ ਬੇਪਰਵਾਹ ਹੁੰਦੇ ਨੇ। ਅੱਜ ਕੱਲ੍ਹ ਲੋਕਾਂ ਦੀ ਸ਼ਰਧਾ ਖੁਦਗਰਜ ਸੰਤਾਂ ਤੇ, ਜਿਹੜੇ ਵਡਿਆਉਂਦੇ ਨੇ, ਆਪਾਂ ਨੂੰ ਵਡਿਆ ਕੇ ਕੰਮ ਲੈਂਦੇ ਨੇ। ਉਹਨਾਂ ਕੋਈ ਗੱਲੇ ਨਹੀਂ ਹੁੰਦੀ ਹੈ, ਵਡਿਆਈ ਹਰ ਇੱਕ ਚਾਹੁੰਦਾ। ਹਰ ਇੱਕ ਉਪਮਾ ਚਾਹੁੰਦਾ ਵੀ ਮੈਂ ਜਾਵਾਂ, ਸੰਤ ਮੈਨੂੰ ਆਦਰ ਕਰਨ, ਬੁਲਾਉਣ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਨ। ਇਹ ਜੇ ਸੰਤਾਂ ਕੋਲ ਆਪਾਂ ਬਹੁਤੇ ਜਾਂਦੇ, ਪਰ ਉਹ ਬੋਲਦੇ ਨਹੀਂ, ਬੇਪਰਵਾਹ ਨਾ ਬੋਲਣੀ। ਬੋਲਣ ਕਿੱਥੋਂ ਗੁਰਮੁਖ? ਉਹ ਬੁੱਲਿਆ ਉੱਥੇ ਰਹੀਏ ਜਿੱਥੇ ਸਾਰੇ ਅੰਨੇ, ਨਾ ਸਾਨੂੰ ਕੋਈ ਜਾਣੇ ਕਰੇ, ਨਾ ਸਾਨੂੰ ਕੋਈ ਮੰਨੇ। ਹੈ ਹੀ ਨਹੀਂ ਕੋਈ ਥੀਗਾ ਚਲਿਆ ਗਿਆ ਗੁਰਮੁਖ। ਅਬ ਹੈ ਉਹ ਰਾਹ ਨਹੀਂ ਦਿੰਦਾ ਕਿਸੇ ਨੂੰ, ਉਹ ਰਾਹ ਨਹੀਂ ਦਿੰਦਾ ਕਿਸੇ ਨੂੰ। ਹੈ ਜ਼ਰੂਰ।